ਮੈਨੂੰ ਕਹਿੰਦੇ ਪੈਸੇ ਪੂਸੇ, ਕਹਿੰਦਾ ਮੈਂ ਕਿਹਾ ਮੈਂ ਤਾਂ ਆਪ ਖਾਲੀ ਬੈਠੀ ਆ। ਆ ਗਈ ਮਹਾਰਾਣੀ, ਫਟਾਫਟ ਮੇਰਾ ਲਿਫਾਫਾ।
ਅੱਛਾ।
ਹੈਂ?
ਓਏ,
ਫਿਰ ਤਾਂ
11,500 ਰੁਪਇਆ ਗਿਣ ਕੇ।
ਫੇਰ ਤਾਂ ਪੋਲ ਖੁੱਲ ਗਈ।
ਨਾ ਨਾ ਨਾ, ਇਹਦਾ ਨਾ ਇਹਦਾ ਤਹਿ ਲਾ ਲਾ ਕੇ ਨਾ ਕਾਰਡ ਚ ਪਾ ਕੇ ਰੱਖਿਓ, ਇਹਦੇ ਸਾਹਮਣੇ ਰੱਖ ਦਿੱਤੇ ਹੋਣੇ।
ਮੈਂ ਕਿਹਾ ਸਾਰੇ ਮਹਾਰਾਣੀ ਦਿਖਣੀ ਹੈ, ਮੰਮਾ ਸਾਡੇ ਹੈਗੀ ਆ।
ਇਹਦਾ ਦਿਮਾਗ ਬਹੁਤ ਤੇਜ਼ ਹੈ।
ਆ ਸ਼ਗਨ ਵਾਲੇ ਲਿਫਾਫੇ ਨਹੀਂ ਹੁੰਦੇ, ਸ਼ਗਨ ਵਾਲੇ ਪਾ ਦਿੰਦੇ ਨਾ, ਮੈਂ ਉਹਦੇ ਵਿੱਚ ਰੱਖੀ।
ਮੈਂ ਕਿਹਾ ਤੇਰੇ ਕੋਲ ਪੈਸੇ ਪੂਸੇ ਕਿੰਨੇ ਕੁ ਹੈ? ਕਹਿੰਦੀ ਮੇਰੇ ਕੋਲ ਤਾਂ ਹੈ ਹੀ ਨਹੀਂ।
ਹਾਂ।
ਕਹਿੰਦੀ ਪਾਪਾ ਇੱਕ ਮਿੰਟ ਰੁਕੀ, ਅਲਮਾਰੀ ਖੋਲੀ, ਜਦੇ ਲੈ ਕੇ ਮੇਰੇ ਪੁੱਤ ਆ ਗਿਆ। ਕਹਿੰਦੀ ਪਾਪਾ ਆ ਦੇ ਜਾ।
ਇਹਨੂੰ ਪਤਾ ਕਿਵੇਂ ਪਤਾ ਲੱਗ ਗਿਆ? ਇੱਕ ਦਿਨ ਮੈਂ ਉਹ ਜਿਹੜੀ ਸਾਡੀ ਗੁਆਂਢਣ ਆ, ਉਹਨਾਂ ਦਾ ਮੁੰਡਾ ਹੋਇਆ ਤਾਂ ਮੈਂ ਇਹਦੇ ਪਰਸ ਮਾ ਦੇਖਿਆ 100 ਰੁਪਈਆ।
ਕੀ ਦਿੱਤਾ? ਹਾਂ।
ਮੈਂ ਕਿਹਾ ਚੱਲ ਦੇ ਆ ਮੈਂ ਸ਼ਗਨ। ਮੈਂ ਕਿਹਾ ਚੱਲ ਭਾਈ ਉਹਦੇ ਵਿੱਚ ਇਹਦੇ ਵਿੱਚ ਵੀ ਨੇ ਖੁੱਲੇ। ਮੈਂ ਕਿਹਾ ਹੁਣ ਮੈਨੂੰ ਉੱਥੋਂ ਹੀ ਕੱਢਣੇ ਪੈਣੇ, ਮੈਂ ਤੇ ਇਹਦੇ ਸਾਹਮਣੇ ਕੱਢ।
ਹਾਂ।
ਹਾਂ, ਇਹ ਵੀ ਦਿਮਾਗ ਹੈ ਜਿਹੜਾ ਲਿਆ ਕੇ ਦਿਖਾਏ।
ਦੇ ਲੈ ਵੀ ਇੰਨੀ ਜੋਗੀ ਗੱਲ
ਜਿਹੜਾ ਕਿ ਬਹੁਤ ਜ਼ਿਆਦਾ ਗਲਤ ਹੈ।
ਕਿ ਪਾਪਾ ਦੀ ਤਾਂ ਲੋਟਰੀ ਲੱਗ ਗਈ।
ਹਾਂ।
ਹਾਂ, ਮੰਮਾ ਨੇ
ਚੱਲੀ ਤੂੰ ਪਾਗਲ ਰਹੀ।
ਹਨਾ।
ਫੜਿਆ
ਜੇ ਹੁਣ ਤੂੰ ਬੜੀ ਹੋ ਕੇ ਤੈਨੂੰ ਤੇਰੀ ਮੰਮੀ ਨੇ ਕੁਝ ਦਵਾਉਣਾ ਹੋਵੇ ਤਾਂ ਚੱਕ ਕੇ ਜਦੇ ਪਾਪਾ ਨੂੰ ਦੇ ਤੇ
ਨਹੀਂ।
ਪਾਪਾ ਇਹਦੇ ਪਾਪਾ
ਫੇਰ।
ਹਾਂ, ਪਾਪਾ ਨੇ ਸਾਡੀ ਲਾਣਾ ਮਾਰਾ
ਕਹਿੰਦੀ ਸਾਰਾ ਕੁਝ ਪਾਪਾ ਹੀ ਦਵਾਉਂਦੇ, ਮੰਮਾ ਦਾ ਕੁਝ ਨਹੀਂ ਦਵਾਉਂਦੇ।
ਮੰਮਾ ਕੁਝ ਨਹੀਂ ਦਵਾਉਂਦੀ ਹੈ।
ਫਿਰ ਆਏ ਕਰੀ ਹੁਣ ਗਾਹ ਨੂੰ ਵੀ ਨਿਗਾਹ ਰੱਖੀ ਵੀ ਮੰਮਾ ਕਿੱਥੇ ਪੈਸੇ ਰੱਖਦੀ ਆ, ਠੀਕ ਆ?
ਆ ਕਿੱਥੇ ਪੈਸੇ ਸਾਰੇ?
ਹਾਂ।
ਹੁਣ ਤਾਂ ਹੈ ਹੀ ਨਹੀਂ ਖਰਚ ਤੇ ਤੁਸੀਂ।
ਨਹੀਂ, ਇੱਕ ਗੱਲ ਆ, ਇੱਕ ਗੱਲ ਆਈ ਜਾਂ ਵੀ ਤੂੰ ਤਾਂ ਯਾਰ ਹੈਰਾਨੇ ਹੋ ਗਿਆ ਹੁਣ ਇਹ ਵੀ ਆਇਆ 10 11,000 ਰੁਪਈਆ ਕਹੀ ਜਾਂਦੀ, ਕਹੀ ਜਾਂਦੀ ਮੇਰੇ ਕੋਲ ਹੈ।
ਯਾਰ ਇਹ ਪੁੱਛੋ, ਮੈਂ ਅੰਮ੍ਰਿਤਸਰ ਜਾਣਾ, ਕਿੰਨੇ ਕੁ ਹੈ? ਨਹੀਂ ਮੇਰੇ ਕੋਲ ਤਾਂ ਹੈ 2500 ਰੁਪਈਆ। ਯਾਰ ਇਹ ਵੀ ਪੁੱਛ ਲੈ, ਮੇਰੇ ਕੋਲ 2500 ਰੁਪਈਆ, ਇਹਦੇ ਉੱਪਰ ਕਿਤੇ ਕਿਹਾ ਹੀ ਨਹੀਂ ਬਈ ਮੇਰੇ ਕੋਲ 2500 ਦੇ ਉੱਪਰ ਵੀ ਹੈਗਾ ਆ। ਹੁਣ ਵੀ ਜਾ ਕੇ ਆਈ ਨਾ, ਕਿੰਨੇ ਤੇਰੇ ਕੋਲ ਹੈਗੇ ਨੇ? ਤੇਰੇ ਸਾਹਮਣੇ ਗਿਆ ਤੁਹਾਡੇ ਪਰ ਮੈਂ ਸਾਰੇ ਜਣਾ 2500 ਹੈਗਾ ਮੇਰੇ ਕੋਲ।
ਹਾਂ
ਕਿਤੇ ਨਾ ਹੈ ਨਹੀਂ ਕਿ 2500 ਦੇ 3000 ਵੀ ਹੈਗਾ ਮੇਰੇ।
ਸੁਣਨੇ ਮਾਮਾ ਜੀ, ਸੁਣਨੇ ਆ?
ਹਾਂ
ਜੇ ਪਾਪਾ ਮੈਂ ਜਦ ਚੀਜ਼ ਲੈ ਜਾਂਦੀ, ਪਾਪਾ ਕਹਿੰਦੇ, ਪਾਪਾ ਪੈਸੇ ਹੈਗੇ, ਮੈਂ ਚੀਜ਼ੀ ਲੈ ਕੇ ਆਣੀ। ਪਾਪਾ ਕਹਿੰਦੇ ਨਹੀਂ, ਮੈਂ ਵੱਡੇ ਲੈ ਕੇ ਖਾ ਲਈ। ਪਾਪਾ ਆ ਗਿਆ ਹੈ, ਪੈਸੇ ਰੱਖਣੇ ਪਏ
ਭਾਈ ਇਹ ਕੰਮ ਦੇ ਲਓ, ਮੇਰੇ ਨੂੰ ਪੁੱਛ ਲਾ ਉਧਰ, ਮੈਂ ਕਦੀ ਨਹੀਂ ਕਿਹਾ ਵੀ ਮੇਰੇ ਕੋਲ ਹੈਗੇ ਨਹੀਂ ਜਾਂ ਹੈ ਨਹੀਂ।
ਹਾਂ।
ਜਿੰਨੇ ਹੁੰਦੇ ਮੈਂ ਪਹਿਲਾਂ ਹੀ ਕਹਿ ਦਿੰਦੀ ਆ।
ਉਹ ਦੇਖੋ ਪੁੱਤ।
ਉਧਰ ਤੇਰੇ ਤੇ ਪੈਸੇ ਮੈਂ ਜਵਾਬ ਦੇ ਕੇ ਗਿਆ।
ਨਹੀਂ ਭਈ, ਐਮਰਜੈਂਸੀ ਰੱਖਣੇ ਪੈਂਦੇ, ਕਈ ਵਾਰ ਜ਼ਿਆਦਾ ਹੀ ਲੋੜ ਪੈ ਜਾਂਦੀ ਬੰਦੇ ਨੂੰ।
ਨਹੀਂ, ਉਹ ਪਤਾ ਕਿਆ ਗੱਲ ਆ?
ਹਾਂ।
ਹਾਂ, ਇਹ ਕਈਆਂ ਨੂੰ ਆਦਤ ਹੁੰਦੀ ਟਾਂਕੇ ਲਾਉਣੇ ਦੀ।
ਹਾਂ, ਨਹੀਂ ਨਹੀਂ, ਟਾਂਕੇ ਦੀ ਜ਼ਰੂਰਤ ਨਹੀਂ ਹੁੰਦੀ, ਕਈ ਵਾਰ ਐਮਰਜੈਂਸੀ ਲੋੜ ਪੈ ਜਾਂਦੀ ਹੁੰਦੀ ਬੰਦੇ ਕੋਲ ਨਹੀਂ ਹੁੰਦਾ।
ਇਹ ਸਮਝਦਾਰ ਕੁੜੀ ਦੀ ਨਿਸ਼ਾਨੀ ਆ।
ਨਹੀਂ ਨਹੀਂ, ਬਹੁਤ ਜ਼ਿਆਦਾ ਜ਼ਰੂਰੀ ਹੈ, ਮੈਂ ਵੀ ਰੱਖਦੀ ਆ।
ਇਹ ਔਖੇ ਵੇਲੇ ਕੰਮ
ਤੇਰੇ ਹੱਕ 'ਚ ਦੀਦੀ ਵੋਟਾਂ ਜ਼ਿਆਦਾ ਪੈ ਜਾਣੀਆਂ ਆ, ਦੋ ਤਾਂ ਦੋ ਤਿੰਨ ਤਾਂ ਸਾਡੇ ਘਰ ਤੇ ਹੀ ਪੈ ਜਾਣੀਆਂ।
ਨਾ, ਸਾਰੇ ਦੇ ਹੱਕ ਦੀਆਂ ਵੋਟਾਂ ਦੇਖੀ ਸਾਰੀਆਂ।
ਐ ਤਾਂ ਮੈਂ ਵੀ ਰੱਖਦੀ ਆ ਭਾਈ, ਪਰ ਇਹਨਾਂ ਦੀ ਜੇਬ ਤੇ ਟੈਂਕਾ ਲਾ ਕੇ ਨਹੀਂ।
ਯਾਰ ਮਾਮੂ ਜੀ, ਜਦ ਮੰਮਾ ਪਾਪਾ ਕਹਿੰਦੇ ਮੈਂ ਪੈਸੇ ਹੈ ਨਹੀਂ, ਮੈਂ ਪੈਸੇ ਲੈ ਕੇ ਦਿਖਾ ਦੇ।
ਆ ਦੇਖੀ ਕਿੱਦਾਂ ਹੁੰਦਾ, ਇਹਨੂੰ ਵੀ ਦੇਖ ਲੈ, ਬਣਾ ਲੈ ਵਿੱਚ ਵੀਡੀਓ ਇਹਦੀ
ਆ ਕੇ ਮੈਂ ਵੀ ਨੇ ਕਰੋੜ ਰੁਪਏ ਲਿਆ ਕੇ ਰੱਖਿਆ ਵਾ।
ਪਹਿਲੀ ਗੱਲ ਤਾਂ ਇਹ ਦੀਦੀ, ਮੇਨ ਗੱਲ ਹੈ, ਰੱਖਣੇ ਤਾਂ ਪੈਂਦੇ ਹੋ
ਆ ਲੱਡੂ ਦੀ ਆ।
ਹਾਂ।
ਹਰੇਕ ਦਾ ਰੱਖੇ ਬਿਨਾਂ ਸਰਦਾ ਨਹੀਂ।
ਗੱਲ ਪਤਾ ਕਿਆ ਹੈ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਿਉਂ ਮੈਂ ਰੱਖਿਆ ਵੇ ਤੇ ਤੁਹਾਨੂੰ 10,000 ਦਿੱਤਾ ਕਿ ਨਹੀਂ ਦਿੱਤਾ? ਰੱਬ ਨੂੰ ਯਾਦ ਦੇਣੀ ਆ।
ਕਾਹਦਾ?
ਖਾਓ ਗਾਂ ਵਾਲੇ ਬਾਬੇ ਦੀ ਸਹੁੰ, ਮੈਨੂੰ ਯਾਦ ਨਹੀਂ। ਖਾਓ ਬਾਬੇ ਦੀ ਸਹੁੰ, ਹੁਣੇ ਪਤਾ ਲਾਜੂ।
ਨਹੀਂ, ਗਾਂਵ ਵਾਲੇ ਬਾਬੇ ਦਾ ਆਪ ਦਿੰਦੇ ਨੇ ਸੌਂ ਕੇ ਖਾਣੀ ਵਿਚਾਰਿਆਂ ਦੀ। ਉਹ ਤਾਂ ਪੈਸੇ ਆਪ ਦਿੰਦੇ ਨੇ ਸੌਂ ਦੇ ਖਾਣ ਦਾ।
ਨਹੀਂ ਵੀ ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣ ਵੀ ਹਾਂ, ਮੈਨੂੰ ਬਾਬੇ ਯਾਦ ਨਹੀਂ ਹੈਗਾ। ਜੈਸਮੀਨ ਨੇ 10,000 ਦੇ ਦਿੱਤਾ।
ਉਹ ਤਾਂ ਹਾਜ਼ਰ
ਪਤਾ ਗੱਲ ਕਿਆ ਹੈ? ਜਨਾਨੀਆਂ ਦੀ ਚੋਰੀ
ਯਾਰ, ਮੈਨੂੰ ਕੜੀ ਦੀ ਖੁਸ਼ਬੂ ਆਈ ਜਾਂਦੀ।
ਜਨਾਨੀਆਂ ਦੀ ਚੋਰੀ ਦਾ ਫੜ ਹੋਈ ਤੀ ਜਦ ਜਾਂ ਬਾਈ ਲੋਕਡਾਊਨ।
ਜਾਂ ਲੋਕ ਜਾਂ ਨਿਕਲੇ 2-2 ਹਜ਼ਾਰ ਦੇ ਲਾਲੇ ਲਾਲ।
ਕੱਲਾ ਕੱਲੀ ਕੱਲੀ ਕੱਲੀ।
ਜਾਂ ਤਾਂ ਬਾਈ ਕੱਲੀ ਕੱਲੀ ਵਾਦੇ ਨਿਕਲੇ, ਜਾਂ ਤਾਂ ਤੇਰੀ ਦੀਦੀ ਵਾਦੇ ਵੀ ਨਿਕਲੇ ਆ।
ਹੁਣ ਇੱਕ ਮਿੰਟ, ਇੱਕ ਮਿੰਟ ਹੁਣ।
ਉਹ ਨਹੀਂ ਨੂੰ ਕਹਿੰਦੀ।
ਨਹੀਂ ਨਹੀਂ ਨਹੀਂ, ਤੇਰਾ ਕੀ ਹੈ? ਤੂੰ ਕਹਿੰਦਾ ਕੋਲ
ਉਹ ਇੱਕ ਗੱਲ ਤਾਂ ਹੁੰਦਾ, ਕਹਿੰਦੀ ਵੀ ਜਮਾ ਕਰਾ ਦੇ ਆਪਣੇ ਖਾਤੇ ਵਿੱਚ, ਨੋਟਬੰਦੀ ਹੋ ਗਈ ਹੁਣ।
ਇਹ ਆ ਨਿਕਲੇ ਤੋਂ ਨਿਕਲਦੀ ਚੋਰੀ।
ਨਹੀਂ, ਉਹ ਮੈਨੂੰ ਕਹਿੰਦੀ।
ਹਨਾ, ਹੁਣ ਕਿੰਨੀ ਸੱਚੀ ਬਣਦੀ ਸੀ। ਮੈਂ ਤਾਂ ਕਦੇ ਲਕੋਏ ਨਹੀਂ ਹੈਗੇ ਪਰਦੇ ਚ।
ਆ ਇਹਨੂੰ ਵੀ ਪਤਾ ਵੀ ਮੈਂ ਲੁਕਾਉਂਦੀ ਨਹੀਂ।
ਲਗਾਉਂਦੀ ਰਹਿੰਦੀ, ਚਲੋ ਆਪਣੇ ਰੱਖਦੀ ਨਹੀਂ ਕਰਦੇ।
ਉਹ ਤਾਂ ਹੈਗੇ ਤੇ।
ਮੈਂ ਮੇਰੇ ਪਰਸ ਨਾਲ ਵੀ ਹੋਣਗੇ 3-4 ਹਜ਼ਾਰ, ਪਰ ਜਿਹੜੇ ਮੈਂ 3-4 ਹਜ਼ਾਰ ਤੇ ਇਲਾਵਾ ਰੱਖਣੇ ਆ, ਉਹ ਮੇਰੇ ਲੱਗ ਨੂੰ।
ਉਹ ਪਰਦੇ ਦਾ ਅੱਧੇ
ਸਿੱਖ ਲਓ ਤੁਸੀਂ, ਸਿੱਖ ਲਓ, ਸਿੱਖ ਲਓ। ਭੈਣ ਕੋਲ ਫਿਰ ਵੀ 3500 ਰੁਪਏ ਦਾ ਪਿਆ ਪਰਸ 'ਚ, ਤੁਸੀਂ ਉਹ ਵੀ ਨਹੀਂ ਰੱਖਣ ਦਿੰਦੇ ਸਾਨੂੰ। ਸਿੱਖ ਲਓ ਕੁਛ।
ਆ ਦੇ ਦੋ 1000 ਕੁ, ਮੈਂ ਵੀ ਰੱਖਣਾ।
ਆਏ ਕਰੋ।
ਇਹਦੇ ਪਾਸ ਹਜ਼ਾਰ ਹਜ਼ਾਰ ਲੈ ਲਓ।
ਨਾ ਨਾ, ਆਏ ਕਰੋ।
ਨਾ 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 ਨਾ, ਪਹਿਲੇ ਗੱਲ ਕਰੋ।
ਮੈਂ ਗੱਲ ਇਹ ਲੱਗਿਆ ਕਰਨ, ਮੈਂ ਇਹਦੇ ਥੱਲੇ ਦੋ ਤਿੰਨ ਸ਼ਗਨ ਦੱਬੇ ਹੋਏ ਤੇ ਕਿੱਥੇ ਗਏ? ਪਹਿਲਾਂ ਉਹ ਲਿਆਓ, ਫਿਰ ਮੈਂ ਬੰਦਾ ਹਜ਼ਾਰ ਹਜ਼ਾਰ ਤੁਹਾਨੂੰ ਲਿਆਓ।
ਨਹੀਂ ਨਹੀਂ।
ਹੋਰ ਕਿਆ?
ਨਹੀਂ, ਫੜਾਏ ਸਾਨੂੰ।
ਨਹੀਂ, ਨਹੀਂ, ਨਹੀਂ,
ਚਾਹੇ ਚੱਲ, ਚਾਹੇ ਵੀਰ ਨੂੰ- ਉਹਨੂੰ ਫੜਾ ਦਾ, ਉਹ ਦੇ ਦਿੰਦਾ 10,000।
ਆ ਵੀਰ ਕਹਿੰਦਾ ਇੱਕ ਵਾਰ ਚੱਲ।
ਉਹ ਇਦਾਂ ਨਹੀਂ ਹੁੰਦੀ, ਇਦਾਂ ਨਹੀਂ ਹੁੰਦੀ। ਮੈਂ ਸਮਝਾਉਣਾ।
ਨਹੀਂ, ਉਹ ਉਹਨਾਂ ਨੂੰ ਦਊਗਾ ਜਿਹੜੀ ਉਹਨਾਂ ਦੀ ਸੇਵਾ ਕਰਦੀ, ਮੈਂ ਉਹਦੀ ਸੇਵਾ ਕਰਦੀ।
ਚੱਲ ਠੀਕ ਆ, ਸੇਵਾ ਤੂੰ ਕਰ ਦੇਈ। ਖੋਲ ਕੇ ਦੇਖਣੇ ਪੈਂਦੇ ਵੀ ਹੈ ਕਿੰਨੇ ਕਿੰਨੇ।
ਉਹ ਤਾਂ ਦੇਖ ਲੂੰਗੀ।
ਯਾਰ ਚੈੱਕ ਕਰ, ਏਦਾਂ ਨਹੀਂ ਹੁੰਦਾ। ਤੇ ਗਿਫਟ ਵੀ ਨਹੀਂ ਖੋਲਣੇ ਹੈਗੇ।
ਮੇਰਾ ਭਾਜੀ ਪਤਾ ਇੱਕ ਮਿੰਟ ਪੁੱਤ, ਮੇਰਾ ਭਾਜੀ ਇਹ ਜਿਹਾ ਕਹਿੰਦਾ ਜਦ ਇੱਕ ਵਾਰੀ ਮੈਂ ਕਮਿਟਮੈਂਟ ਕਰਤੀ, ਮੈਂ ਕਿਸੇ ਦੀ ਨਹੀਂ ਸੁਣਦਾ। ਤਾਂ ਮੈਂ ਕਮਿਟਮੈਂਟ ਕਰਤੀ ਤੁਹਾਡੇ ਲੈ
ਨਹੀਂ, ਏਦਾਂ
ਉਹ ਬਾਈ ਤੇਰਾ ਐਵੇਂ ਫੜਾ ਦੇ ਇਹਨਾਂ ਨੂੰ ਯਾਰ।
ਨਹੀਂ ਨਹੀਂ, ਏਦਾਂ ਨਹੀਂ ਨਾ ਯਾਰ, ਗਿਫਟ ਵੀ ਨਾ ਖੋਲਿਓ।
ਚੁੱਪ ਕਰਕੇ ਜੇਬ ਚ ਭਾਰੀ ਦੇ ਹੁੰਦੇ ਆ ਅਗਰ ਤੂੰ ਤੇਰੇ ਤੇ।
ਮਾਮੂ ਜੀ,
ਉਹ ਜੇਬ ਦੇਖ ਲੈ, ਲੱਪੜ ਪਾਣ ਨੂੰ ਹੈ ਨਹੀਂ ਤੇ ਉਹਨਾਂ
ਭਾਜੀ ਕਹਿੰਦੇ ਪੈਸੇ ਹੱਥਾਂ ਦੀ ਮੈਲ ਆ।
ਨਹੀਂ, ਮੇਰੀ ਗੱਲ ਸੁਣੋ, ਇੱਕ ਗੱਲ ਦੱਸਦੀ ਤੁਹਾਨੂੰ।
ਪਤਾ ਗੱਲ ਕਿਆ ਹੈ?
ਕੱਲ ਨਾ ਮੈਂ 150 ਰੁਪਏ ਇਹਨਾਂ ਦੇ ਚੱਪਲਾਂ ਦਾ ਗੂਗਲ ਪੇ ਕਰਾਇਆ। 100 ਇਹਨਾਂ ਨੇ ਰਾਤ ਨੂੰ ਲੈ ਲਿਆ, 50 ਅਗਲੇ ਦਿਨ ਲੈ ਲਏ, ਸਾਰੇ ਪੂਰੇ ਕਰਤੇ।
ਉਹ ਕਹਿੰਦੇ ਨੇ ਉਹਦੇ ਹਿਸਾਬ ਕਿਤਾਬ ਮਾਵਾਂ ਧੀਆਂ ਦਾ।
ਆ ਮਿੰਟ ਚ ਪੂਰੇ ਕਰਤੇ ਹੁਣ ਜਿਹੜੇ ਇਹਨਾਂ ਨੇ।
ਮੇਰੀ ਗੱਲ ਸੁਣ, ਜੇ ਇਹਨੂੰ ਕੋਈ ਪੈਸੇ ਫੜਾਏ ਵੀ ਨਾ, ਲੈ ਵੀ ਲਏ, ਉਹਨੇ ਕਿਸੇ ਬਹਾਨੇ ਨਾਲ ਲੈ ਲੈਣੇ ਆ।
ਉਹਨੇ ਲੈ ਲੈਣੇ ਕਿਸੇ ਨਾ ਕਿਸੇ ਬਾਤ। ਅਰੇ
ਇਹ ਮੈਨੂੰ ਪੁੱਛਣੇ ਜ਼ਰੂਰੀ ਹੁੰਦੇ ਹੈ, ਮੈਂ ਕਹਿੰਦੀ ਮੇਰੇ ਕੋਲ ਨਹੀਂ।
ਪਤਾ ਗੱਲ ਕਿਆ ਹੈ, ਆਏ ਨਹੀਂ ਨਾ ਹੁਣ ਆਪਣੇ।
ਉਹ ਭਰਾਵਾ ਇਹ ਨਹੀਂ ਬੋਲਣਾ ਤੇ ਫਾੜਾ ਚੜਿਆ, ਬੋਲ।
ਹਾਂ, ਬੋਲੋ ਬੋਲੋ।
ਸੁਣੋ, ਜਦ ਮੈਂ ਬਰਥਡੇ ਆਗਾ ਪਾਪਾ ਸਾਰੇ ਪੈਸੇ ਤੁਹਾਡਾ ਮੰਮਾ ਪਾਪਾ ਨੇ ਖਰਚਾਂਗੀ। ਕਿਆ?
ਪਾਪਾ ਦੋਨੋਂ।
ਪਾਪਾ ਦੇ ਖਰਚ ਜਾਂਦੇ, ਮੰਮਾ ਇੱਕ ਤੇ ਖਾਂਦੀ ਤੇਰੀ।
ਆਂਦਾ ਕਿਹੜੇ ਕਿਸੇ ਦੇ ਖਰਚ ਹੁੰਦੇ।
ਉਹਨੇ ਤਾਂ ਯਾਰ ਕੁਝ ਨਹੀਂ ਜੋ ਮਰਜ਼ੀ ਮੰਮਾ ਪੈਸੇ ਖਰਚਾਣੇ ਖਰਚਾਣੇ।
ਹਾਂ।
ਮੰਮਾ ਦੇ ਪੁੱਤ ਜਿੱਧਰ ਦੇਖ, ਜਿੱਧਰ ਮਰਜ਼ੀ ਨੂੰ ਨੱਠ ਲਾ, ਮੰਮਾ ਨੇ ਤਾਂ ਇੱਥੇ ਹੀ ਆ ਕੇ ਖੜਨਾ ਵੀ ਨਹੀਂ ਆਪੇ। ਮੰਮਾ ਆਪਣੇ ਨਹੀਂ ਕੱਢਦੀ।
ਮੀਸ਼ੋ ਦੇ ਕੁਛ ਮੰਮਾ ਨੇ ਮੰਗਾਇਆ, ਮੈਨੂੰ ਕਿਹਾ ਜੇ ਮੇਰੇ ਬਰਥਡੇ ਹੋਊਗਾ ਮੇਰੇ ਨਾਲ ਕੁਛ ਮੰਗਾ ਲਓ। ਦੋ ਇੱਕ ਤਾਂ ਮਹੀਨਾ ਰਹਿ ਗਿਆ।
4000 ਰੁਪਇਆ ਮਹੀਨੇ ਦੀ ਫੀਸ ਜਾਂਦੀ ਆ ਮੰਮਾ ਦੇ ਖਾਤੇ ਚੋਂ।
ਕਹਿੰਦੀ ਫਿਰ ਮੰਗਾ ਲਓ, ਮੈਂ ਬੋਲਿਆ ਸੀ ਦੋ ਦਿਨ।
ਕਿਆ ਮੰਗਾਣਾ?
ਅੱਛਾ।
ਇਹ ਤਾਂ ਸਕੂਟਰ ਨਹੀਂ ਹੁੰਦਾ।
ਲੈ।
ਉਹ ਕਹਿੰਦੀ ਆ ਜਿਹੜਾ ਉਹ ਚਾਹੀਦਾ ਏ, ਕਹਿੰਦੀ ਜਿਹੜਾ ਐਦਾਂ ਫੜ ਕੇ ਇੱਕ ਲੱਤ
ਉਹ ਅੱਛਾ, ਲੱਤ ਨਾਲ ਚੱਲਦਾ ਜਿਹੜਾ ਤਾਂ ਹੀ ਭਾਈ ਇੱਕ
ਉਹ ਟਾਇਰ ਉਹਦਾ ਚੰਡੀਗੜ੍ਹ ਚੱਲੀ 17 47 17 ਜਿੱਥੇ ਚਲਾਇਆ ਘੰਟਾ।
ਕਹਿੰਦੀ ਉਹ ਲੈਣਾ ਮੈਂ।
ਅੱਛਾ।
ਬੇਕਾਰ ਉਹ।
ਉਹ ਜਿਹੜਾ ਉਹਦੇ
ਆਪਣੀ ਗੋਲਕ ਭਰ ਲਈ, ਉਹ ਕੱਢ ਕੇ ਲਈ।
ਉਹ ਕਹਿੰਦੀ ਮੇਰੇ ਹਾਈ ਉਠੇ ਪੈਸੇ।
ਪਤਾ ਗੱਲ ਕਿਆ ਉਹਦਾ ਉਹਦਾ ਕੋਈ ਫਾਇਦਾ ਨਹੀਂ ਪੁੱਤ।
ਰਿਮੋਟ ਤੋਂ ਲੈ ਲੈ। ਰਿਮੋਟ ਕੋ ਤੋਲ ਗੱਡੀ ਲੈ ਲਓ।
ਉਹ ਮੈਂ ਉਹਨੂੰ ਪੈਸੇ ਖਰਚਾ ਤੇ ਰੋਕ।
ਰੁਕੋ, ਮੇਰਾ ਸਾਈਕਲ ਪੰਚਰ ਇੱਕ ਦਾ ਹਵਾ ਬਣਾਉਂਦੇ।
ਹੈਂ?
ਸਾਈਕਲ ਮੇ ਪੰਚਰ ਹੀ ਕਰਾਉਂਦੇ।
ਸਾਈਕਲ ਨੂੰ ਪੰਚਰ ਵੀ ਨਹੀਂ ਲਵਾਉਂਦੇ ਕਹਿੰਦੇ ਨੇ ਮੈਨੂੰ।
ਪੈਂਚਰ ਦਾ ਤਾਂ ਲਵਾਈਏ ਜੇ ਉਹ ਪੈਂਚਰ ਹੋਈ ਹੋਵੇ।
ਉਹ ਚਲੋ ਕੰਮ ਜ਼ਿਆਦਾ ਖੋਲੋ।
ਮੈਂ ਕਹਿੰਦੀ ਮਹੀਨਾ ਨਹੀਂ ਚਲਾਈ ਇਹਨੇ ਸਾਈਕਲ ਹੀ, ਉਹ ਉਦਾਂ ਹੀ ਖੜੀ ਆ। 15,000 ਦੀ ਉੱਪਰ ਗੱਡੀ ਖੜੀ ਆ, ਉਹ ਨਹੀਂ ਮੈਂ ਕਹਿੰਦੀ ਥੋੜਾ ਜਿਹਾ ਟਾਈਮ ਵੀ ਚਲਾਈ ਇਹਨੇ।
ਖਰਾਬ ਹੋਈ ਵੀ ਉਹ।
ਉਹਦਾ ਪਿੱਛੇ ਜੇ ਮੈਂ ਲੱਗਿਆ ਤਾਂ ਲਿਆਉਣ ਨੂਰ ਵਾਸਤੇ, ਜੀਜਾ ਕਹਿੰਦਾ ਮੈਂ ਲੈ ਜਾ।
ਲੈ ਬੈਟਰੀ
ਭਾਈ ਇਹਨੇ ਖੌਰੂ ਪੱਟਦਾ, ਕਹਿੰਦੀ ਨਹੀਂ ਦੇਣੀ।
ਅੱਛਾ ਲੱਗਾ ਨਿਆਣੇ ਨੂੰ ਤੁਸੀਂ ਰਿਮੋਟ ਕੰਟਰੋਲ ਗੱਡੀ ਲਿਆਓ।
ਉਹ ਮੈਂ
ਰਿਮੋਟ ਵਾਲੀ ਹੀ ਹੈ।
ਉਹ ਰਿਮੋਟ ਆਈ ਉਹ ਹੈ, ਉਹ ਸਾਡਾ ਹੀ ਕਹਿੰਦਾ।
ਉਹ ਵੀ ਨਹੀਂ ਚਲਾਉਣੀ ਆ ਮੈਂ।
ਉਹ ਚਾਰਜਿੰਗ ਵਾਲੀ ਰਿਮੋਟ ਵਾਲੀ
ਹੈਗੀ ਆ, ਸਾਡੇ ਵੀ ਹੈਗੀ ਆ, ਸਾਡੇ।
ਆ ਦੇਖੀ ਕਿਆ ਕਰਦਾ।
ਕਿਆ ਫਾਇਦਾ ਚਾਰ ਦਿਨ ਇਹਨਾਂ ਨੂੰ ਚਲਾਉਣ, ਉਹੀ ਸਾਂਭ ਸੰਭਾਲ ਲੈਂਦੇ।
ਚਲੋ ਫੇਰ।
ਆਏ ਚਲਾਈਓ।
ਉਹਦੀਆਂ ਪਈ ਪਈ ਦੀਆਂ ਹੀ ਬੈਟਰੀਆਂ ਡਾਊਨ ਹੋ ਗਈਆਂ।
ਲਓ ਭਾਜੀ।
ਗੱਲ ਆਏ ਆ ਜੀ, ਹੁਣ ਭਾਈ ਅਸੀਂ ਲੱਗੇ ਆ ਜੀ, ਅਸੀਂ ਲੱਗੇ ਆ ਜੀ ਗਿਫਟ ਖੋਲਣ।
ਰੱਬ ਨੂੰ ਗਿੰਨੂ ਦਾ ਨਾਮ ਬੋਲ ਦਿਓ, ਸਾਡਾ ਬੋਲਿਓ ਨਾ ਬੋਲਿਓ।
ਉਧਰ ਦੇਖੋ ਜੀ ਫਿਰ।
ਗੁਰਲੀਨ ਕੌਰ ਦਾ ਗਿਫਟ ਆ ਭਾਈ।
ਇਹ ਭਾਈ
ਪਨਿਆਲੀਆਂ ਤੋਂ ਆਇਆ, ਗੁਰਲੀਨ ਕੌਰ ਪਨਿਆਲੀਆਂ ਤੋਂ ਹਾਜ਼ਰ।
ਬਾਂਟੀ ਨੂੰ ਗੁੱਸਾ ਆਇਆ ਪਿਆ, ਮੈਂ ਕਿਹਾ
ਡੱਬਾ ਆਇਆ, ਮੈਨੂੰ ਲੱਗਦਾ ਇਹ ਵੀ ਚੌਧਰੀ।
ਇਹ ਮੈਨੂੰ ਆਏ ਲੱਗਦਾ ਤਿੰਨੇ ਗਿਫਟ ਇੱਕੋ ਜਗ੍ਹਾ ਤੇ ਆਏ ਹੋਏ ਆ।
ਮੈਂ ਦੋਵੇਂ ਲੈ ਕੇ ਆਇਆ ਚੌਧਰੀ ਤੇ।
ਚਲੋ ਕੋਈ ਕੋਈ।
ਜਾ ਲੈ ਕੇ ਜਾ ਮੀਟ ਪੰਡਾ ਸੀਗਾ।
ਜੇ ਕੋਈ ਪ੍ਰੋਬਲਮ ਹੋਈ ਤੇ ਚੇਂਜ ਤਾਂ ਹੋ ਜਾਊਗਾ।
ਹਾਂ ਦੀਦੀ, ਇਹ
ਜਾ ਲੈ ਕੇ ਜਾ ਪੂਰਾ ਮੀਟ।
ਚਾਰੇ ਪਾਸੇ ਟੇਪਾਂ ਏ।
ਮੈਂ ਹਾਈ ਟੇਬਲ ਦੀ ਭੱਜਣ ਲੱਗਿਆ ਹੁੰਦਾ।
ਲੈ।
ਔਰ ਉਹ ਤਾਂ ਸਾਚੀ ਗੱਲ।
ਦਿਖਾਇਓ ਖੋਲ ਕੇ ਵਿੱਚ ਨੂੰ।
ਲਓ ਜੀ।
ਲੋ ਜੀ।
ਪੈਂਟ ਸ਼ਰਟ ਆ ਗਈ ਭਾਈ।
ਠੰਡਾ ਦਾ।
ਮੈਂ ਪੱਗ ਵਾਸਤੇ ਪੱਗ ਪਿੰਨ ਵੀ।
ਲੱਗਦਾ ਹੈ ਨਾ ਤੇਰੇ।
ਆਇਆ ਆਇਆ।
ਕਿੰਨਾ?
ਪਰ ਬੈਲਟ ਪਊਗੀ ਮੈਨੂੰ ਲੱਗਦਾ।
30 ਹੈ।
30 ਆ।
ਤੀਹੇ ਆਣਾ ਹੁਣ ਆਪ ਹੀ ਕਰਾਂਗੇ ਤਾਂ ਤੀਹੇ ਆਣਾ।
ਉਹਨੇ
ਉਹਨੂੰ ਪਤਾ ਹੈ ਵੀ ਬੰਟੀ ਵੀਰ ਕਿਵੇਂ ਪਾਉਂਦਾ ਹੈ, ਉਹਨੂੰ ਪਤਾ ਹੈ, ਹਾਂ।
ਆ ਜਾ।
ਚੌਥੀ ਤਾਂ ਮੇਰੇ ਨਾਲ ਆ।
ਇਹ ਉਹਨਾਂ ਤੇ ਹੀ ਲੈ ਕੇ ਆਉਂਦੇ ਕੱਪੜੇ।
ਤੇ ਆ ਤਾਂ ਬਾਈ ਆਪਣੇ ਘਰ ਦੇ ਹੀ ਆ, ਤੇ ਬਾਕੀਆਂ ਵੱਲੋਂ ਭਾਈ ਸਗਨ ਆ ਗਿਆ ਸੀਗਾ ਜੀ।
ਸਗਨ ਭਾਈ ਉਹਨਾਂ ਨੇ ਵੰਡ ਲਿਆ।
ਸਗਨ ਸਾਨੂੰ ਸਗਨ
ਵੰਡਿਆ ਮੁੰਡਿਆ ਕੁਛ ਨਹੀਂ, ਇਹ ਤਾਂ ਤੂੰ ਥੋੜੇ ਦਿਨ ਨੂੰ ਦੇਖੀ ਨਾ ਕਹਿਣਾ ਨਾ ਰੋਹਿਤ ਛੋਟੂ ਮੰਗਦਾ ਦੇ ਦੇ।
ਗੱਲ ਕਿਆ ਹੈ? ਸਗਨ ਸਾਨੂੰ ਤਾਂ ਮਿਲਿਆ ਨਹੀਂ ਜੀ ਹੈ ਨਾ, ਦੇਖੋ ਭਾਈ।
ਆਪਣਾ ਕੁਛ ਵੰਡਿਆ?
ਇਹ ਚੈੱਕ ਤਾਂ ਕਰਾਓ ਲੈ, ਪਤਾ ਵੀ ਲੱਗੇ।
ਆਪਣਾ ਕੁਛ ਵੰਡਿਆ?
ਲਿਆਓ ਫਿਰ, ਲਿਆਓ ਪਹਿਲਾਂ ਕੋ ਹੱਥ ਪਰ ਜੇ ਨਹੀਂ ਵੰਡਿਆ। ਠੀਕ ਨਹੀਂ ਦੀਦੀ?
ਨਹੀਂ, ਨਿਆਣੇ ਤਾਂ ਦੇਖੋ ਕਿਵੇਂ ਕੋਲਡ ਹੋਏ ਫਿਰਦੇ।
ਐ ਜਿਵੇਂ ਰਸਗੁੱਲੇ ਨਿਕਲਣੇ ਤੇ ਇੱਕ ਇੱਕ ਮੂੰਹ 'ਚ ਸਿੱਧਾ ਹੀ ਜਾਣਾ ਇਹਨਾਂ ਦੇ।
ਰਸਗੁੱਲੇ ਆ।
ਰਸਗੁੱਲੇ ਆ ਕਹਿੰਦੀ।
ਆ ਰਸਗੁੱਲਾ ਹੈ ਨਹੀਂ।
ਹੈ ਨਹੀਂ।
ਆ ਲੱਗਦਾ।
ਲਓ ਜੀ ਲੋਰ।
ਇਹਨਾਂ ਲਿਆ ਕੇ।
ਸੋਹਣੀ ਆ।
ਇਹ ਸਪੈਸ਼ਲ ਕੱਪੜੇ 'ਚ ਵਧੀਆ ਜਾ ਇਹ।
ਦੁਨੀਆ ਨਾਲ ਦੀਆਂ ਨਹੀਂ ਹੈਗੀਆਂ ਇਹ, ਜਿਹੜੀ ਇੱਕ ਪਹਿਲਾਂ ਸੀਗੀ ਤੁਹਾਡੀ।
ਨੈਰੋ ਕਰਾਣੀ ਹੋਊਗੀ, ਨੈਰੋ ਵੀ।
ਓਏ, ਤਾਂ ਸਿਰ ਮਾਰਨਾ ਪੁੱਤ ਮੇਰਾ ਸੋਨਾ।
ਆ ਟੀ ਸ਼ਰਟ ਆ ਇਹਨੇ। ਇੱਧਰ ਆ ਜਾ ਪੁੱਤ, ਉਰੇ ਆ।
ਉਰੇ ਆ ਜਾ।
ਬੱਲੇ।
ਅਸੀਂ ਕੱਪੜੇ ਤਾਂ ਹੀ ਲਿਆਂਦੇ।
ਇਹਨੇ ਤੈਂ ਤੈਂ ਲੱਗ ਗਿਆ।
ਕੱਪੜੇ ਸਭ ਨੇ ਮੈਂ ਹੀ ਕਰਕੇ ਗਈ ਸੀ।
ਹਾਂ, ਨਹੀਂ ਚਲੋ ਠੀਕ ਆ।
ਕੱਪੜਾ ਲਿਆਣੇ, ਮੈਂ ਕਿਹਾ ਚੀਜ਼ ਆਪਣੀ ਪਸੰਦ ਦੀ ਦੇ ਲੂੰਗਾ।
ਇੱਕ ਟਾਕਾ ਹੀ ਪਹੁੰਚਿਆ।
ਪੈਸੇ ਕਿਤੇ ਹੋਰ ਕੰਮ ਆ ਜਾਂਦੇ।
ਚਲੋ ਗੱਲ ਆਏ ਨਾਲੇ ਬੰਦਾ ਆਪਣੀ ਜੇ
ਆਪਣੀ ਪਸੰਦ ਦੀ ਚੀਜ਼ ਲੈ ਲੈਂਦਾ ਬੰਦਾ।
ਕੋਈ ਵੀ ਚੀਜ਼।
ਮਾਮਾ, ਠੰਡ ਮੌਜਾਂ ਹੀ ਹੋ ਗਈਆਂ।
ਆ ਭਾਈ ਮੈਂ ਆ ਕਰੇ ਵੇ ਆ ਮੈਂ ਪਸੰਦ। ਵੈਸੇ ਤਾਂ ਦੂਏ ਵੀ ਚਲੋ ਠੀਕ ਆ, ਉਹ ਵੀ ਮੈਂ ਹੀ ਕਰੇ।
ਸਾਰੇ
ਜਿਹੜੇ ਵਧੀਆ ਵਧੀਆ ਕਿਹੜੇ ਲੱਗੇ?
ਕਰੇ।
ਹਾਂ, ਵਧੀਆ ਕਿਹੜੇ ਲੱਗੇ? ਉਹ ਬੜੇ ਮੈਂ ਕਰੇ ਵੇਖ ਜਿਹੜੇ ਵਧੀਆ ਲੱਗੇ।
ਮੰਮੀ ਨੇ ਪਸੰਦ ਕਰੀ ਵੀ ਆਹ ਸ਼ਰਟ।
ਹਾਂ, ਨਹੀਂ, ਉਹ ਵਧੀਆ ਸ਼ਰਟ।
ਆਹ ਲੋਅਰ ਭਾਜੀ ਨੇ ਪਸੰਦ ਕਰੀ, ਕਹੋ ਠੀਕ ਨਹੀਂ ਹੈਗੀ, ਮੋੜ ਕੇ ਲਿਆਣੀ ਆ।
ਨੈਰੋ ਹੋ ਜਾਣੀ ਇਹ। ਗੱਲ ਪਤਾ ਕਿਆ ਹੈ, ਉਹ ਤਾਂ ਮੈਂ ਉੱਥੇ ਵੀ ਕਿਹਾ ਦਾ ਬਲੌਗ 'ਚ ਵੀ ਪੈਂਟਾਂ ਬਾਈ ਨੂੰ ਹੈਗੀਆਂ ਨੈਰੋ ਹੀ ਪਸੰਦ, ਚਾਹੇ ਪੈਂਟਾਂ ਚਾਹੇ ਲੋਰਾਂ।
ਹਾਂ, ਖੁੱਲੀਆਂ ਨਹੀਂ ਪਸੰਦ
ਉਹ ਨੈਰੋ ਹੋ ਜਾਣੀ ਲੋਰ, ਕਿਉਂਕਿ
ਉਹ ਨਹੀਂ, ਖੁੱਲਾ ਠੀਕ ਰਹਿੰਦਾ, ਨੈਰੋ ਕਿਆ ਹੈ।
ਇਹਨਾਂ ਨੂੰ ਨਹੀਂ
ਕਿਆ ਜੀ, ਨੈਰੋ ਹੁਣ ਆਉਂਦੀਆਂ ਹੀ ਨਹੀਂ ਉਹ ਸਾਰੀਆਂ ਸਟੇਟ ਹੀ ਆਉਂਦੀਆਂ।
ਬੰਦ ਹੋ ਗਏ।
ਹੁਣ ਜ਼ਿਆਦਾਤਰ ਖੁੱਲੇ ਹੀ ਲੱਗ ਗਏ ਪਾਉਣ।
ਹਾਂ, ਨੈਰੋ ਦਾ, ਨੈਰੋ ਵਾਲਾ ਜ਼ਮਾਨਾ ਲੰਘ ਗਿਆ ਦੀਦੀ, ਹੁਣ ਕੋਈ ਨਹੀਂ।
ਹੁਣ ਨਹੀਂ ਪਾਉਂਦਾ ਕੋਈ ਵੀ ਨੈਰੋ।
ਹੁਣ ਤਾਂ ਜੀਨ ਅੱਗੇ ਜਿਹੜੀ ਆਹ ਜੀਨ ਪਾਈ ਵੀ ਹੈ ਬਾਈ ਨੇ, ਇਹ ਮੈਨੂੰ ਲੱਗਦਾ 2 ਸਾਲ ਪੁਰਾਣੀ ਹੋਣੀ ਇਹ, ਆਹ ਥੋੜਾ
ਖੁੱਲੀਆਂ ਹੀ ਪਾਉਂਦੇ ਆ।
ਕਸ ਕਸ ਕੇ ਪੜਦੀ ਵਿਚਾਰੀ।
ਇਹ ਤਾਂ ਖਤਮ ਹੋ ਗਈ ਨੈਰੋ।
ਇਹ ਨਾ ਜਿੱਦਾਂ ਹੁਣ ਮੰਨ ਲਓ ਚਲੋ ਕਦੇ ਨਹੀਂ ਪਾ ਹੁੰਦੀਆਂ ਬਾਹਰ ਅੰਦਰ ਨੂੰ ਬਹੁਤੀਆਂ, ਇਦਾਂ ਹੀ ਪਏ ਰਹਿੰਦੇ ਕੱਪੜੇ ਇਹ, ਪਰ ਹੁਣ ਜ਼ਮਾਨਾ ਲੰਘ ਗਿਆ।
ਲੰਘ ਗਿਆ, ਹੁਣ ਹੈ ਨਹੀਂ।
ਇਹ ਹੁੰਦੀਆਂ ਨੇ ਨੈਰੋ ਜਦ ਹੁਣ ਤਾਂ
ਆਹ ਕਹੇਗਾ ਤਾਂ ਕਟੀ ਪਟੀ ਕਿੰਨੀ ਮਹਿੰਗੀ ਹੁੰਦੀ ਸੀ ਪੈਂਟ।
ਹਾਂ।
ਹੁਣ ਦੇਖ ਲਓ, ਇਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ।
ਇਹ ਚੀਜ਼ ਹੁਣ ਦੁਕਾਨਾਂ ਪਰ ਦੇਖਣੀ ਹੀ ਨਹੀਂ ਮਿਲਦੀ।
ਹਾਂ।
ਕਹਿੰਦੀ ਕਟੀ ਪਟੀ ਤਾਂ ਚਲੋ ਹੈਗੀ ਆ, ਪਰ ਨੈਰੋ ਨਹੀਂ ਦਿਖਦੀਆਂ।
ਹਾਂ।
ਨੈਰੋ ਦਾ ਜ਼ਮਾਨਾ ਚੱਲ ਗਿਆ।
ਹੁਣ ਆ ਖੁੱਲਿਆਂ ਦਾ ਹੀ ਰਿਵਾਜ ਹੋ ਗਿਆ ਫੇਰ।
ਖੁੱਲੀਆਂ ਦਾ ਸਟੇਟ ਪੈਂਟ ਹੀ।
ਭਾਈ, ਉੱਧਰ ਵੀ ਮੌਕਾ ਦੇ ਦਿਓ ਬੋਲਣ ਦਾ।
ਬੋਲੋ ਜੀ, ਬੋਲੋ ਜੀ।
ਉੱਧਰ ਕੋਈ ਬੋਲਣ ਨਹੀਂ ਦਿੰਦਾ ਉਹਨਾਂ ਨੂੰ।
ਲੱਗ ਰਿਹਾ ਕਿ ਸੱਸ ਗੱਲ ਬਚਾਈ।
ਹੈਂ?
ਅੱਜ ਕਿਸੇ ਸੱਸ ਗੱਲ ਨਹੀਂ ਬੁਲਾਈ।
ਲੈ ਬੁਲਾ
ਆਈ ਨਹੀਂ।
ਚੱਲ ਬੁਲਾ ਦੇ।
ਕੌਣ ਬੁਲਾ ਲੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਰੀਦ ਕੱਢੇ ਹੋਣਗੇ ਓਏ, ਮਰੀਦ ਮਰੀਦ ਕੱਢੇ ਹੋਣਗੇ, ਹਰ ਠੀਕ ਹੋਵੇ ਔਰ ਚੰਡੀ ਕਲਾ ਵਿੱਚ ਹੋਣਗੇ। ਧੰਨਵਾਦ ਤੁਹਾਡਾ।
ਇੱਕ ਮਿੰਟ, ਹੁਣ ਤੂੰ ਬੋਲ ਬੋਲ, ਆਹੀ ਸਾਰਾ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ। ਓ ਮਰੀਦ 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 ਮਰੀਦ।
ਬੜੇ ਬੜੇ ਦੋ ਬਲੌਗਰਾਂ ਚ ਹੋ ਰਿਹਾ ਜੀ। ਚਲੋ ਜੀ, ਠੀਕ ਆ, ਹੁਣ ਤੁਹਾਨੂੰ ਅਗਲੇ ਬਲੌਗ ਚ ਮਿਲਦੇ ਆ। ਇੱਥੇ ਤਾਂ ਹੱਥ ਪਾਈ ਹੋਣ ਦੀ ਸ਼ੁਰੂਆਤ ਦੇ ਵਿੱਚ ਲੱਗ ਗਏ ਨੇ ਜੀ। ਠੀਕ ਆ ਜੀ, ਫਿਰ ਓਕੇ, ਬਾਏ ਬਾਏ।
ਬਾਏ।